ਹੈਲੋ ਜੀ, ਅੱਜ ਬਣਾਉਂਦੇ ਆ ਪਨੀਰ ਦੀ ਭੁਰਜੀ। ਉਹਦੇ ਲਈ ਪਿਆਜ਼ ਤੇ ਹਰੀਆਂ ਮਿਰਚਾਂ ਲਈਆਂ ਨੇ ਤੇ ਇਹਨਾਂ ਨੂੰ ਆਪਾਂ ਨੇ ਹੁਣ ਚੌਪਰ ਕਰ ਲੈਣਾ ਤੇ ਉਸ ਤੋਂ ਬਾਅਦ ਆਪਾਂ ਬਣਾਉਂਦੇ ਆ। ਫਰਾਈ ਪੈਨ ਦੇ ਵਿੱਚ ਆਪਾਂ ਤੇਲ ਪਾ ਲਿਆ। ਹਾਂਜੀ, ਤੇਲ ਆਪਣਾ ਗਰਮ ਹੋ ਗਿਆ ਤੇ ਇਹਦੇ ਵਿੱਚ ਆਪਾਂ ਪਾ ਲੈਣਾ ਜੀਰਾ। ਹਾਂਜੀ, ਹੁਣ ਜੀਰਾ ਆਪਣਾ ਭੁੱਜ ਗਿਆ ਤੇ ਇਹਦੇ ਵਿੱਚ ਆਪਾਂ ਪਾ ਦੇਣੇ ਨੇ ਪਿਆਜ਼। ਹਾਂਜੀ, ਪਿਆਜ਼ ਹੁਣ ਆਪਾਂ ਭੁੰਨਾਂਗੇ ਬਰਾਊਨ ਹੋਣ ਤੱਕ। ਹਾਂਜੀ, ਇਹਦੇ ਵਿੱਚ ਪਾ ਦੇਣੀਆਂ ਨੇ ਆਪਾਂ ਹਰੀਆਂ ਮਿਰਚਾਂ। ਪਹਿਲਾਂ ਹਰੀਆਂ ਮਿਰਚਾਂ ਆਪਣੀਆਂ ਜੇ ਨਾਲ ਹੀ ਪਾ ਦਿੰਦੇ ਹਾਂ ਤਾਂ ਮੱਚ ਜੇ ਜਾਂਦੀਆਂ ਨੇ, ਤੇ ਆਪਾਂ ਥੋੜ੍ਹੇ ਜਿਹੇ ਬਰਾਊਨ ਹੋਏ ਤੇ ਪਿਆਜ਼, ਫਿਰ ਆਪਾਂ ਹਰੀਆਂ ਮਿਰਚਾਂ ਪਾਈਆਂ ਨੇ। ਹਾਂਜੀ, ਹੁਣ ਆਪਾਂ ਪਨੀਰ ਨੂੰ ਹੱਥਾਂ ਦੇ ਨਾਲ ਹੀ ਮੈਸ਼ ਕਰ ਲੈਣਾ। ਜੇ ਆਪਾਂ ਕੱਦੂਕਸ ਕਰਦੇ ਹਾਂ ਤਾਂ ਉੱਦਾਂ ਵਧੀਆ ਨਹੀਂ ਰਹਿੰਦਾ, ਤੇ ਆਪਾਂ ਹੱਥਾਂ ਨਾਲ ਹੀ ਮੈਸ਼ ਜੇ ਕਰਾਂਗੇ ਇਹਨੂੰ। ਇੱਦਾਂ ਕਰੇ ਤੇ ਬਹੁਤ ਵਧੀਆ ਭੁਰਜੀ ਬਣਦੀ ਹੈ ਪਨੀਰ ਦੀ। ਹਾਂਜੀ, ਮੈਸ਼ ਹੋ ਗਿਆ ਆਪਣਾ ਪਨੀਰ। ਤੇ ਹੁਣ ਆਪਾਂ ਪਾ ਦਾਂਗੇ ਗਰਮ ਮਸਾਲਾ, ਧਨੀਏ ਦਾ ਪਾਊਡਰ, ਅੱਧਾ ਚਮਚ ਹਲਦੀ ਦਾ ਤੇ ਲੂਣ ਅੱਧਾ ਚਮਚ, ਅੱਧਾ ਚਮਚ ਆਪਾਂ ਮਿਰਚਾਂ ਦਾ ਪਾ ਲੈਣਾ। ਤੇ ਆਪਾਂ ਪਹਿਲਾਂ ਹਰੀਆਂ ਮਿਰਚਾਂ ਪਾਈਆਂ ਸੀ, ਤਾਂ ਕਰਕੇ ਆਪਾਂ ਹੁਣ ਮਿਰਚ ਥੋੜ੍ਹੀ ਘੱਟ ਪਾਈ ਹੈ। ਹਾਂਜੀ, ਇਹਨੂੰ ਫਿਰ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਭੁੰਨ ਲੈਣਾ ਤਾਂ ਕਿ ਹਲਦੀ ਦਾ ਕੱਚਾਪਣ ਨਾ ਰਹੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਪਨੀਰ। ਹਾਂਜੀ, ਪਨੀਰ ਨੂੰ ਵੀ ਆਪਾਂ ਚੰਗੀ ਤਰ੍ਹਾਂ ਹੁਣ ਰਲਾ ਲੈਣਾ ਵਿੱਚ ਤੇ ਥੋੜ੍ਹਾ ਜਿਹਾ ਟਾਈਮ ਆਪਾਂ ਪਨੀਰ ਨੂੰ ਗੈਸ 'ਤੇ ਭੁੰਨਾਂਗੇ। ਸਲੋ ਫਲੇਮ 'ਤੇ ਕਰਕੇ ਸਲੋ ਕਰ ਦੇਣਾ ਗੈਸ ਨੂੰ ਆਪਾਂ। ਜੇ ਕੋਈ ਮੋਟਾ ਜਿਹਾ ਪੀਸ ਹੋਵੇ ਤਾਂ ਉਹਨੂੰ ਥੋੜ੍ਹਾ ਜਿਹਾ ਮੈਸ਼ ਕਰ ਦਿਆ ਕਰੋ।
ਬੱਚੇ ਖਾ ਕੇ, ਹੁਣ ਇਹਦੇ ਵਿੱਚ ਪਾ ਦੇਣੀ ਹੈ ਜੀ ਕਸਤੂਰੀ ਮੇਥੀ। ਬੱਚੇ ਖਾ ਕੇ ਪਨੀਰ ਵਾਲੀ ਭੁਰਜੀ ਬਹੁਤ ਰਾਜੀ ਨੇ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਓਕੇ ਜੀ, ਧੰਨਵਾਦ।